ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਮਿੱਤਰਾਂ ਨੂੰ। ਤੇ ਵੀਰੋ, ਆਪਾਂ ਨਾ ਕਦੇ ਵੈਸੇ ਲਾਈਵ ਹੋਏ ਨਹੀਂ, ਤੇ ਮੈਂ ਅੱਜ ਵੈਸੇ ਚਾਹੁੰਦਾ ਨਹੀਂ ਸੀਗਾ ਲਾਈਵ ਹੋਣਾ, ਤੇ ਕੁਛ ਕੁ ਮਜਬੂਰੀਆਂ ਜਿਹੀਆਂ ਬਣ ਗਈਆਂ। ਕੋਈ ਗੱਲਾਂ ਬਾਤਾਂ ਸੀ ਜਿਹੜੀਆਂ ਆਪਾਂ ਕੱਬਡੀ ਬਾਰੇ ਸਾਂਝੀਆਂ ਕਰਨੀਆਂ। ਕੁਛ ਕੁ ਮੇਰੇ ਮਿੱਤਰਾਂ ਨੇ ਵੈਸੇ ਵੀ ਕਹਿਣਾ ਵੀ ਯਾਰ, ਇੱਕ ਤਾਂ ਕਿਸਾਨਾਂ ਦਾ ਇੰਨਾ ਰੌਲਾ ਪਈ ਜਾਂਦਾ, ਤੁਸੀਂ ਉਦੋਂ ਤਾਂ ਬੋਲਦੇ ਨਹੀਂ, ਤੇ ਅੱਜ ਆਪਦੀਆਂ ਪ੍ਰੋਬਲਮਾਂ ਕਰਕੇ ਬੋਲੀ ਜਾਂਦੇ ਆ। ਤੇ ਬਾਕੀ ਅੱਜ ਟੂਰਨਾਮੈਂਟ ਸੀਗਾ ਖਾਈ, ਤੇ ਵਧੀਆ ਟੂਰਨਾਮੈਂਟ ਹੋਇਆ ਭਰਾਵਾਂ ਦਾ। ਤੇ ਉੱਥੇ ਟੀਮ ਆਪਾਂ ਵੀ ਬਣਾਈ ਸੀ, ਗਏ ਸੀਗੇ ਆਪਾਂ ਨਵੇਂ ਮੁੰਡਿਆਂ ਨਾਲ ਵੀ ਖੇਡਣ। ਤੇ ਉਹਦੇ ਟੂਰਨਾਮੈਂਟ 'ਚ ਸਾਨੂੰ ਤਿੰਨ ਚਾਰ ਊਣਤਾਈਆਂ ਦਿਸੀਆਂ ਤੇ ਆਪਾਂ ਉਹਦੀਆਂ ਗੱਲਾਂ ਬਾਤਾਂ ਕਰਨੀਆਂ ਸੀ, ਕਿਉਂਕਿ ਆਪਾਂ ਅਸੀਂ ਕਮੇਟੀ ਵਾਲਿਆਂ ਨੂੰ, ਬਾਈਆਂ ਨੂੰ ਮਿਲ ਕੇ ਵੀ ਆਏ ਸੀ। ਉਹ ਸਾਨੂੰ ਥੋੜ੍ਹਾ ਜਿਹਾ ਬੋਲੇ ਸੀਗੇ ਤੇ ਅਸੀਂ ਉਹਨਾਂ ਨੂੰ ਕਿਹਾ ਸੀ ਯਾਰ ਵੀ ਅਸੀਂ ਲਾਈਵ ਹੋ ਕੇ ਕੁਛ ਜਿਹੜੀਆਂ ਪਲੇਅਰਾਂ ਦੀਆਂ ਪ੍ਰੋਬਲਮਾਂ ਆਉਂਦੀਆਂ ਰਾਹ 'ਚ, ਉਹਨਾਂ ਨੂੰ ਮੁਸ਼ਕਲਾਂ ਆਉਂਦੀਆਂ ਤੇ ਖੇਡਣ ਆਇਆਂ ਨੂੰ, ਤੇ ਯਾਰ ਅਸੀਂ ਉਹ ਵੀ ਸਾਂਝੀਆਂ ਕਰਾਂਗੇ ਫਿਰ ਨਾ। ਤੁਸੀਂ ਵੀ ਜਦੋਂ ਟੂਰਨਾਮੈਂਟ ਹੁੰਦਾ ਉਦੋਂ ਆਪਾਂ ਕੁਛ ਹੋਰ ਹੁੰਦੇ ਹਾਂ ਤੇ ਮਗਰੋਂ ਆਪਾਂ ਕੁਛ ਹੋਰ ਹੋ ਜਾਂਦੇ ਹਾਂ, ਇਸ ਕਰਕੇ ਆਪਾਂ ਲਾਈਵ ਹੋਏ ਹਾਂ ਬਈ। ਚਲੋ ਬਾਕੀ ਆਪਾਂ ਮੁੱਦੇ 'ਤੇ ਆਉਂਦੇ ਹਾਂ। ਵੀਡੀਓ ਲੰਬੀ ਨਹੀਂ ਆਪਾਂ ਬਾਹਲੀ ਕਰਨੀ, 1-2 ਮਿੰਟ ਦੀ ਕਰਨੀ ਆ। ਆਪਾਂ ਕੋਈ ਬੁਲਾਰੇ ਨਹੀਂ ਜਾਂ ਕਦੇ ਆਪਾਂ ਬੋਲੇ ਨਹੀਂ, ਪਹਿਲੀ ਵਾਰੀ ਆ। ਜੇ ਕੋਈ ਗਲਤੀ ਹੋ ਗਈ ਤਾਂ ਮਾਫ ਕਰਿਓ, ਠੀਕ ਹੈ, ਤੁਸੀਂ ਮਾਫ ਕਰਨ ਦੇ ਯੋਗ ਹੋ। ਤੇ ਬਾਕੀ ਆਪਾਂ ਬੋਲੇ ਨਹੀਂ ਕਦੇ, ਇਸ ਕਰਕੇ ਪਹਿਲੀ ਗੱਲ ਤਾਂ ਵੀਰ ਜੀ, ਟੂਰਨਾਮੈਂਟ ਸੀ, ਵਧੀਆ ਟੀਮਾਂ ਬਣੀਆਂ ਉੱਥੇ, 31,000 ਤੇ 21,000 ਸੀ। 6 ਮਹੀਨੇ ਜ਼ੀਰੋ ਲੈਵਲ ਤੋਂ ਕੱਬਡੀ ਦੁਬਾਰਾ ਸ਼ੁਰੂ ਹੋਈ ਆ। ਆਪਾਂ ਨੂੰ ਸਾਰਿਆਂ ਨੂੰ ਪਤਾ, ਬਹੁਤ ਵਧੀਆ ਉਪਰਾਲਾ ਕਰਦੇ ਜਿਹੜੇ ਲੋਕ ਕਰਾਉਂਦੇ ਆ ਟੂਰਨਾਮੈਂਟ, ਮੇਰੇ ਵੀਰ, ਧੰਨਵਾਦ ਉਹਨਾਂ ਦਾ, ਕੱਬਡੀ ਪਲੇਅਰਾਂ ਲਈ ਜੋ ਵੀ ਸੋਚਦੇ ਆ। ਹੁਣ ਸਾਰਿਆਂ ਦਾ ਇਹ ਜ਼ੋਰ ਲੱਗਿਆ ਵਿਆ ਵੀ ਆਪਾਂ ਕੱਬਡੀ ਜ਼ੀਰੋ ਲੈਵਲ ਤੋਂ ਸ਼ੁਰੂ ਹੋਈ ਆ, ਇਹਨੂੰ ਆਪਾਂ ਡਰੱਗ ਮੁਕਤ ਕਰੀਏ ਤੇ ਨਵੇਂ ਪਲੇਅਰ ਵੱਧ ਤੋਂ ਵੱਧ ਉਠਾਈਏ। ਹਰੇਕ ਕਮੈਂਟੇਟਰ, ਹਰੇਕ ਪ੍ਰਮੋਟਰ, ਹਰੇਕ ਕਮੇਟੀਆਂ, ਜੋ ਵੀ ਕੱਬਡੀ ਨੂੰ ਚਾਹੁਣ ਵਾਲੇ ਆ, ਹਰੇਕ ਬੰਦਾ ਇਹ ਸੋਚਦਾ ਵੀ ਆਪਾਂ ਨਵੇਂ ਪਲੇਅਰ ਵੱਧ ਤੋਂ ਵੱਧ ਉਠਾਈਏ। ਪਰ ਪ੍ਰੋਬਲਮਾਂ ਇੱਥੇ ਕਿੱਥੇ ਆਈਆਂ, ਬਹੁਤ ਜ਼ਿਆਦੀਆਂ ਆਉਂਦੀਆਂ ਪਲੇਅਰਾਂ ਨੂੰ। ਉਹ ਮਸਲਾ ਇੱਦਾਂ ਵੀ 6 ਮਹੀਨੇ ਦਾ ਲੋਕਡਾਊਨ ਰਿਹਾ, ਜਿਹੜੇ ਪਲੇਅਰ ਸੀਨੀਅਰ ਆ ਜਾਂ ਵਧੀਆ ਤਕੜੇ ਆ, ਉਹਨਾਂ ਨੇ ਆਪਦਾ ਚਲੋ ਤਕਲੀਫ ਤਾਂ ਉਹਨਾਂ ਨੂੰ ਵੀ, ਔਖਾ ਤਾਂ ਮੁਸ਼ਕਲਾਂ ਤਾਂ ਉਹਨਾਂ ਨੂੰ ਵੀ ਆਈਆਂ 6 ਮਹੀਨੇ, ਪਰ ਉਹਨਾਂ ਕੋਲੇ ਥੋੜ੍ਹੇ ਘਣੇ ਚਲੋ ਆਪਦੇ ਬੈਲੈਂਸ, ਬੈਂਕ ਬੈਲੈਂਸ ਸੀਗਾ, ਤੇ ਜਿਹਦਾ ਕਰਕੇ ਉਹਨਾਂ ਨੇ ਆਪਦਾ 6 ਮਹੀਨੇ ਚਲੋ ਆਪਦੀ ਖਾਦ ਖੁਰਾਕ ਖਾ ਕੇ ਤੇ ਪ੍ਰੈਕਟਿਸ ਕਰ ਲਈ ਤੀ। ਜਿਹੜੇ ਨਵੇਂ ਪਲੇਅਰ ਸੀਗੇ, ਕੱਬਡੀ ਤੋਂ ਚੱਲਦਾ ਸਾਰਾ ਕੁਛ ਉਹਨਾਂ ਦਾ, ਤੇ ਉਹ ਵਿਚਾਰੇ ਬਹੁਤ ਔਖੇ ਹੋਏ। ਹੁਣ ਮਸਲਾ ਇਹ ਆ ਵੀ ਇੱਕ ਤਾਂ ਆਪਾਂ ਨਾਮ ਬਹੁਤ ਘੱਟ ਆ, ਚਲੋ ਨਾਮ ਵੀ ਵਧੀਆ, ਜਿਹੜੇ ਪਲੇਅਰ ਖੇਡਣਾ ਚਾਹਣ, 31, 21, 41, 31 ਬਹੁਤ ਨਾਮ ਆ ਵੀ ਜਿਹੜੇ ਆਮ ਲੈਵਲ ਦੇ ਪਲੇਅਰ ਆ, ਛੋਟੇ ਥੱਲੇ ਵਾਲੇ ਲੈਵਲ ਦੇ, ਉਹ ਸਾਰੇ ਉੱਥੇ ਖੇਡਦੇ ਆ, ਵਧੀਆ ਉਹਨਾਂ ਨੂੰ ਮੌਕਾ ਮਿਲਦਾ ਤੇ ਤਕੜੇ ਹੋਣਗੇ ਉਹ।
ਪਰ ਰੌਲਾ ਹੁਣ ਇੱਥੇ ਬਣਿਆ, ਅੱਜ ਟੂਰਨਾਮੈਂਟ 'ਤੇ ਵਧੀਆ ਸੀਗਾ ਅਤੇ ਉੱਥੇ ਜੀ 48 ਟੀਮਾਂ ਐਂਟਰ ਹੋਈਆਂ, 48 ਕਿ 50 ਸ਼ਾਇਦ, ਮੇ ਬੀ ਇੱਕ ਦੋ ਉੱਧਰ ਉੱਧਰ ਹੋ ਸਕਦੀਆਂ। ਅਤੇ 48 ਟੀਮਾਂ ਐਂਟਰ ਹੋਈਆਂ ਅਤੇ 500 ਰੁਪਈਆ ਇੱਕ ਟੀਮ ਦੀ ਐਂਟਰੀ ਫੀਸ ਸੀਗੀ ਅਤੇ 48 ਦੂਣਾ ਲਾ ਲਓ ਤੁਸੀਂ ਜੀ, 24,000 ਰੁਪਈਆ ਐਂਟਰੀ ਫੀਸ ਅੰਦਾਜ਼ਾ ਬਣ ਗਈ। ਉਹ ਬਾਈ ਜਦੋਂ ਪਹਿਲਾ ਰਾਊਂਡ ਹੋ ਗਿਆ, ਉਦੋਂ ਹੀ ਆਵਾਜ਼ਾਂ ਦੇਣ ਲੱਗ ਗਏ, ਬਾਈ ਜੀ ਕਿਸੇ ਟੀਮ ਨੂੰ ਕੋਈ ਐਂਟਰੀ ਵਾਪਸ ਨਹੀਂ, ਕਿਸੇ ਨੂੰ ਕੋਈ ਕਿਰਾਇਆ ਨਹੀਂ ਆਉਣਾ, ਐਵੇਂ ਸਾਡੇ ਆ ਕੇ ਜੀ ਇੱਥੇ ਬੋਲੀ, ਐਵੇਂ ਜੀ ਆ ਕੇ ਇੱਥੇ ਸਾਨੂੰ ਤੰਗ ਪਰੇਸ਼ਾਨ ਨਾ ਕਰੋ, ਸਾਡਾ ਸਿਰ ਨਾ ਖਾਓ। ਉਹਨਾਂ ਦੀ ਇਹ ਬੋਲੀ ਸੀਗੀ। ਚਲੋ ਉਹ ਤਾਂ ਜਿੰਨੇ ਬੰਦਿਆਂ ਨੂੰ ਸੁੱਧ ਬੁੱਧ ਹੁੰਦੀ, ਉਹਨਾਂ ਬੋਲਣੇ ਦੇ ਕੋਈ ਚੱਕਰ ਨਹੀਂ। ਉੱਥੇ ਦੂਜੀ ਗੱਲ ਸਾਨੂੰ ਇਹ ਬਾਹਲੀ ਮਹਿਸੂਸ ਹੋਈ ਜੀ, ਵਧੀਆ ਟੀਮਾਂ ਕਿਹੜੀਆਂ ਆਈਆਂ ਬਣ ਕੇ, ਹਰੇਕ ਜਿਹੜੇ ਏਰੀਏ ਨਾਲ ਨਾਲ ਪਿੰਡ ਹੁੰਦੇ, ਵਧੀਆ ਟੀਮਾਂ ਬਣਾਉਂਦਾ ਅਗਲਾ, ਵਧੀਆ ਪਲੇਅਰ ਸੱਦਦਾ ਯਾਰ ਵੀ ਆਪਣਾ ਗੁਆਂਢ ਟੂਰਨਾਮੈਂਟ ਆ, ਵਧੀਆ ਸੱਦੇ। ਅਤੇ ਮਿੰਟ ਦਿੰਦੇ ਸੀਗੇ ਜੀ 5। ਉਹ 5 ਮਿੰਟਾਂ 'ਚ ਬੜੇ ਉਲਟ ਫੇਰ ਹੁੰਦੇ ਆ ਅਤੇ ਹੋਏ ਵੀ ਇੱਥੇ ਅੱਜ। ਮੁੰਡੇ ਜ਼ੋਰ ਮਾਰਦੇ ਆ, ਵਧੀਆ ਗੱਲ ਆ, ਉਹ ਵੀ ਇਹਨਾਂ ਨੇ ਵੀ ਤਕੜੇ ਹੋਣਾ, ਮੌਕਾ ਉਹਨਾਂ ਨੂੰ ਵੀ ਆਉਣਾ ਚਾਹੀਦਾ ਅੱਗੇ। ਬਾਕੀ ਮੇਰਾ ਇੱਕ ਹੋਰ ਗਿਲਾ ਇਹ ਆ ਕਮੈਂਟੇਟਰ ਵੀਰਾਂ ਨਾਲ। ਅੱਜ ਉੱਥੇ ਸੀਨੀਅਰ ਕਮੈਂਟੇਟਰ ਵੀ ਸੀਗੇ, ਨਵੇਂ ਵੀ ਸੀ ਮੁੰਡੇ, ਅਤੇ ਉੱਥੇ ਜੀ ਆਪਾਂ ਬੋਲਦੇ ਹਾਂ, ਕਮੈਂਟਰੀ ਕਰਦੇ ਜਦੋਂ ਮੇਰੇ ਵੀਰ ਸਾਰੇ, ਉਹ ਨਾ ਬੋਲਦੇ ਵੀ ਫਲਾਨਾ ਸਿੰਘ ਜੀ ਅੱਜ ਟੂਰਨਾਮੈਂਟ ਕਮੇਟੀ ਵਾਲਾ ਸਾਡਾ ਵੀਰ ਹੈ, ਸਾਡਾ ਭਰਾ ਹੈ, ਬਾਹਰ ਕੈਨੇਡਾ ਫਲਾਨਾ ਪ੍ਰਮੋਟਰ ਆ ਜੀ ਉਹ। ਯਾਰ ਬੋਲੋ, ਪਰ ਕਿਸ ਲਿਮਟ ਤੱਕ ਬੋਲੋ। ਜਦੋਂ ਉਹਨਾਂ ਨੂੰ ਮੇਰੇ ਜਿੰਨੇ ਵੀ ਕਮੈਂਟੇਟਰ ਵੀਰ ਆ, ਸਾਰਿਆਂ ਨੂੰ ਮੇਰੀ ਬੇਨਤੀ ਆ ਵੀ ਜਦੋਂ ਤੁਸੀਂ ਨਾ ਉੱਥੇ ਕਮੈਂਟਰੀ ਕਰਦੇ ਟੂਰਨਾਮੈਂਟ 'ਚ, ਜਦੋਂ ਤੁਹਾਡੀ ਡਿਊਟੀ ਖਤਮ ਹੋ ਜਾਂਦੀ ਗਰਾਊਂਡ 'ਚੋਂ, ਪਲੀਜ਼ 2 ਜਾਂ 5 ਮਿੰਟ ਕੱਢ ਕੇ ਨਾ ਬਾਹਰ ਗਰਾਊਂਡ ਤੋਂ, ਜਿੱਥੇ ਪਲੇਅਰਾਂ ਦੀਆਂ ਗੱਡੀਆਂ ਖੜ੍ਹੀਆਂ ਹੁੰਦੀਆਂ, ਪਲੇਅਰ ਖੜ੍ਹੇ ਹੁੰਦੇ ਆ, ਉਹਨਾਂ ਕੋਲੇ ਆ ਕੇ ਉਹਨਾਂ ਦੀਆਂ ਪਲੇਅਰਾਂ ਦੀਆਂ ਮੁਸ਼ਕਲਾਂ ਸੁਣਿਆ ਕਰੋ। ਜਿਹੜੇ ਨਵੇਂ ਪਲੇਅਰ ਆ ਜਾਂ ਦਰਮਿਆਨੇ ਲੈਵਲ ਦੇ ਆ, ਵੀ ਉਹਨਾਂ ਦੀਆਂ ਕੀ ਮੁਸ਼ਕਲਾਂ, ਜਾਂ ਜਿਹੜੇ ਉੱਪਰਲੇ ਲੈਵਲ ਵਾਲੇ ਉਹਨਾਂ ਦੀਆਂ ਕੀ ਮੁਸ਼ਕਲਾਂ, ਉਹ ਤੁਸੀਂ ਮਾਈਕ 'ਤੇ ਬੋਲਿਆ ਕਰੋ। ਨਿਰਾ ਪੁਰਾ ਇਹ ਨਾ ਕਰਿਆ ਕਰੋ ਵੀ ਯਾਰ ਵੀ ਆਪਾਂ ਜੋ ਆ ਉੱਥੇ ਬੋਲੀ ਜਾਂਦੇ ਹਾਂ, ਬਾਹਰ ਕੁਛ ਹੋਰ ਹੁੰਦਾ, ਗਰਾਊਂਡ 'ਚ ਆਪਾਂ ਹੋਰ ਕੁਛ ਦੱਸੀ ਜਾਂਦੇ ਲੋਕਾਂ ਨੂੰ। ਉਹ ਜਿਹੜੇ ਲੋਕ ਸੁਣਦੇ ਆ ਨਾ, ਉਹ ਕਹਿੰਦੇ ਯਾਰ kabaddi ਵਾਲੇ ਪੈਸਾ ਬਹੁਤ ਬਣਾਉਂਦੇ ਆ। ਪਰ ਅੱਜ ਮੈਂ ਦੇਖਿਆ ਜੇ ਖੁਦ ਉੱਥੇ ਟੂਰਨਾਮੈਂਟ ਕਮੇਟੀ ਜਿਹੜੀ ਟੀਮ ਇੱਕ 1.25 ਮੈਚ ਹਾਰ ਕੇ 5 ਵਜੇ ਤੱਕ ਪਲੇਅਰ ਉੱਥੇ ਮਿੰਨਤਾਂ, ਜਿਹੜੇ ਨਵੇਂ ਪਲੇਅਰ ਸੀ ਨਾ ਵਿਚਾਰੇ, 5 ਵਜੇ ਤੱਕ ਮਿੰਨਤਾਂ ਕੱਢੀ ਗਏ ਟੂਰਨਾਮੈਂਟ, ਬਾਈ ਸਾਡੀ ਐਂਟਰੀ ਫੀਸ ਹੀ ਵਾਪਸ ਕਰ ਦਿਓ। ਯਾਰ ਇਹ ਇੰਨਾ ਸ਼ੋਸ਼ਣ ਨਾ ਕਰੋ ਪਲੇਅਰਾਂ ਦਾ। ਸਾਨੂੰ ਮੈਂ ਨਾ ਆਪਾਂ ਕਦੇ ਬੋਲੇ ਨਹੀਂ ਇਸ ਮੁੱਦੇ 'ਤੇ, ਨਾ ਕੋਈ ਆਪਾਂ ਕੋਈ ਜ਼ਿਆਦਾ ਹੈਗੇ ਇੰਨਾ ਨਾ, ਚਲੋ ਜੋ ਮਾੜੀ ਚੰਗੀ ਆਪਾਂ ਖੇਡਦੇ ਹਾਂ ਠੀਕ ਆ, ਅਤੇ ਪਰ ਬੋਲਣਾ ਪਲੇਅਰ ਮੈਨੂੰ ਬਹੁਤ ਮਿਲੇ, ਬਾਈ ਯਾਰ ਵੀ ਤੁਸੀਂ ਚਲੋ ਸੀਨੀਅਰ ਆ, ਬੋਲੋ ਤਾਂ ਸਹੀ ਕੋਈ, ਤੁਸੀਂ ਗੱਲ ਕਰੋ ਵੀ ਸ਼ਾਇਦ ਕੋਈ ਅਗਾਂਹ ਵਾਲੇ ਕਮੇਟੀਆਂ ਕੋਈ ਮਾੜਾ ਮੋਟਾ ਵੀ ਕਰਨ ਲੱਗ ਜਾਣ। ਯਾਰ ਬਾਈ ਜੇ ਤੁਸੀਂ ਕਿਰਾਇਆ ਨਹੀਂ ਦੇਣਾ ਵੱਖਰੀ ਗੱਲ ਆ, ਨਾ ਦਿਓ, ਪਰ ਤੁਸੀਂ ਜਦ ਜਿਹੜੇ ਪਲੇਅਰਾਂ ਤੋਂ ਪੈਸੇ ਲੈਂਦੇ ਆ 500-500 ਐਂਟਰੀਆਂ ਦਾ, 1000 1000, 300-300, 400-400, ਉਹ ਤਾਂ ਵਾਪਸ ਕਰੋ ਨਾ।
ਇਹ ਦੱਸੋ ਕਿਹੜੀ ਕਿਤਾਬ 'ਚ ਲਿਖਿਆ ਵੀ ਆਪਾਂ ਪਲੇਅਰ 100 ਕਿਲੋਮੀਟਰ ਵਾਟ ਤੋਂ, 50 ਤੋਂ, ਕੋਈ 10 ਤੋਂ, ਕੋਈ 80 ਕਿਲੋਮੀਟਰ ਵਾਟ ਤੋਂ ਖੇਡਣ ਆਉਂਦਾ ਤੁਹਾਡੇ ਪਿੰਡ, ਕਬੱਡੀਆਂ ਉੱਥੇ ਮਿਲਦੀਆਂ ਪਾਉਣ ਨੂੰ 2 ਜਾਂ 3। ਉਹ 2-3 ਕਬੱਡੀਆਂ ਪਾਉਣ ਦੀ ਖਾਤਰ 3000 ਰੁਪਈਆ ਲਾ ਕੇ ਟੀਮ ਪਿੰਡ ਆਉਂਦੀ ਆ। ਯਾਰ ਜੇ ਉਹਨਾਂ ਨੇ 2 ਜਾਂ 3 ਮਿੰਟ ਕਬੱਡੀ ਖੇਡਣੀ ਆ ਤੇ ਉਹ ਆਪਦੇ ਪਿੰਡ ਘੰਟਾ ਖੇਡ ਲੈਣ। ਮੇਰੀ ਉਹਨਾਂ ਪਲੇਅਰਾਂ ਨੂੰ ਸਾਰਿਆਂ ਨੂੰ ਵਿਚਾਰਿਆਂ ਨੂੰ ਬੇਨਤੀ ਆ ਵੀ ਯਾਰ ਜੇ ਇੱਥੇ ਟੂਰਨਾਮੈਂਟ ਇਹੋ ਜਿਹੇ ਹੁੰਦੇ ਆ ਨਾ, ਤੁਹਾਨੂੰ ਪਤਾ ਵੀ ਐਂ ਕਰਦੀਆਂ ਕਮੇਟੀਆਂ, ਇੱਕ ਵਾਰੀ ਜਾ ਵੜੇ, ਦੂਜੀ ਵਾਰੀ ਗਲਤੀ ਨਾ ਕਰੋ। ਉਹਦੇ ਨਾਲੋਂ ਆਪਦੇ ਪਿੰਡ ਗਰਾਊਂਡ 'ਚ ਤੁਸੀਂ ਅੱਧਾ ਘੰਟਾ, ਘੰਟਾ ਕਬੱਡੀ ਖੇਡ ਲਓ, ਵਧੀਆ। ਉੱਥੇ ਹੁਣ ਤੁਸੀਂ ਜਾਂਦੇ ਆ, 2-3 ਹਜ਼ਾਰ ਰੁਪਈਆ, 2000 ਰੁਪਈਆ ਤਾਂ ਹਰੇਕ ਟੀਮ ਦਾ ਖਰਚਾ ਆ ਜਾਂਦਾ ਬਈ। ਗੱਡੀ 'ਤੇ ਜਾਣਾ ਹੁੰਦਾ, ਪਲੇਅਰ ਦੋ ਪਲੇਅਰ ਜਾਂ ਤਿੰਨ ਪਲੇਅਰ ਬਾਹਰੋਂ ਹੁੰਦੇ ਆ, ਠੀਕ ਆ, ਸਾਰਾ ਖਰਚਾ ਕਰਕੇ 500 ਤੁਹਾਡੀ ਐਂਟਰੀ ਰੱਖੀ ਆ ਅਤੇ ਉਹ ਸਾਰਾ ਕਰਕੇ 2000 ਤੋਂ ਘੱਟ ਟੀਮ ਨਹੀਂ ਪੈਂਦੀ। ਅਤੇ ਯਾਰ ਜੇ 2000 ਰੁਪਈਆ, ਆਪਾਂ 2000 ਰੁਪਈਆ ਦੇ ਕੇ ਉੱਥੇ ਖੇਡ ਕੇ ਆਉਣਾ 2 ਜਾਂ 3 ਮਿੰਟ, ਤਾਂ ਉਹਦਾ ਫਾਇਦਾ ਨਹੀਂ ਕੋਈ। ਉਹਦੇ ਨਾਲੋਂ ਤੁਸੀਂ ਗਰਾਊਂਡ 'ਚ 2000 ਦੀ ਖੁਰਾਕ ਹੀ ਖਾ ਲਓ ਅਤੇ 10 ਦਿਨ ਪਿੰਡ 'ਚ ਚੱਜ ਨਾਲ ਇੱਕ ਦੂਜੇ ਦੇ ਛਿੱਤਰ ਮਾਰ ਲਓ ਅਤੇ ਤਕੜੇ ਹੋ ਜਾਓ। ਇੱਕ ਤਾਂ ਸਾਨੂੰ ਇਹ ਕਮੈਂਟੇਟਰ ਵੀਰਾਂ 'ਤੇ ਆਪਾਂ ਨੂੰ ਇਹ ਆ ਵੀ ਅੱਜ ਉੱਥੇ ਉਹਨਾਂ ਨੇ ਬੜਾ ਬੋਲਿਆ ਵੀ ਇਹ ਭਾਈ ਸਾਡੇ ਮੁੰਡੇ ਕਮੇਟੀ ਵਾਲੇ ਬਹੁਤ ਵਧੀਆ, ਯਾਰ ਵਧੀਆ ਮੁੰਡੇ ਆ, ਵਧੀਆ ਟੂਰਨਾਮੈਂਟ ਕਰਾਇਆ, ਰਿਸਪੈਕਟ ਕਰਦੇ ਆ, ਪਰ ਜਿਹੜੀ ਉਹਨਾਂ ਦੀ ਆਊਟਪੁੱਟ ਆ ਉਹ ਵੀ ਦੇਖ ਲਓ ਵੀ ਇਹ ਕਬੱਡੀ ਲਈ ਕੀ ਕਰ ਰਹੇ ਆ। ਸਿਰਫ ਆਪਾਂ ਇਹ ਨਾ ਨਾ ਦੇਖੀਏ ਵੀ ਉਹਨਾਂ ਨੇ ਟੂਰਨਾਮੈਂਟ, ਬਾਈ ਆਪਾਂ ਟੂਰਨਾਮੈਂਟ ਕਰਾਤਾ ਅਤੇ ਬਹੁਤ ਵਧੀਆ ਗੱਲ ਆ, ਪਰ ਉਹ ਵੀ ਦੇਖੋ ਵੀ ਉਹਨਾਂ ਦਾ ਜਿਹੜਾ ਟੂਰਨਾਮੈਂਟ ਕਰਾਉਣ ਦਾ ਮਕਸਦ ਕੀ ਆ, ਨਵੇਂ ਪਲੇਅਰ ਤਿਆਰ ਕਰਨੇ ਜਾਂ ਕਬੱਡੀ ਨੂੰ ਕੋਈ ਦੇਣਾ, ਨਵਾਂ ਪਲੇਅਰ ਉੱਠਿਆ ਉਹ ਦੇਣਾ ਅਸੀਂ ਦਿੱਤਾ ਭਾਈ, ਜਾਂ ਕੋਈ ਅਸੀਂ ਯਾਰ ਵੀ ਹੋਰ ਇਹਦਾ ਮਕਸਦ ਆ। ਇਹ ਨਹੀਂ ਵੀ ਆਪਾਂ ਉਹਦੀ ਫੋਕੀ ਬੱਲੇ ਬੱਲੇ। ਹੁਣ 31,000 ਅਤੇ 21,000 ਪ੍ਰਾਈਜ਼ ਆ, 5100-5100 ਬੈਸਟਾਂ ਨੂੰ, 48 ਟੀਮਾਂ ਐਂਟਰ ਆ, 24,000 ਰੁਪਈਆ ਤੁਸੀਂ ਇਕੱਠਾ ਕਰ ਲਿਆ, ਠੀਕ ਹੈ ਨਾ, 24,000 ਰੁਪਈਆ ਤੁਸੀਂ ਇਕੱਠਾ ਕਰ ਲਿਆ ਅਤੇ ਉਹ ਦੱਸੋ ਵੀ ਕਿਹੜੇ ਖਾਤੇ ਪਾਇਆ ਤੁਸੀਂ? ਯਾਰ ਜੇ ਪਲੇਅਰਾਂ ਤੋਂ ਪੈਸੇ ਇਕੱਠੇ ਕਰਨੇ ਆ ਨਾ, ਪੋਸਟਰ ਦੇ ਉੱਪਰ ਇਹ ਲਿਖ ਦਿਆ ਕਰੋ ਬਾਈ ਜੀ ਜਿੰਨੇ ਪਲੇਅਰ ਆਉਣਗੇ ਉਹਦੀਆਂ ਟੀਮਾਂ ਐਂਟਰ ਕਰਾਓ ਅਤੇ ਆਪਦਾ ਖੇਡ ਕੇ ਜਾ ਵੜਿਓ, ਅਸੀਂ ਨਹੀਂ ਕੁਛ ਦੇਣ ਜੋਗੇ। ਯਾਰ ਉੱਥੇ ਕਾਹਤੋਂ ਨਾ ਬੱਲੇ ਬੱਲੇ ਕਰਾਈ ਜਾਂਦੇ ਆ ਨਜਾਇਜ਼ ਹੀ। ਅਤੇ ਮੇਰੀ ਕਮੈਂਟੇਟਰ ਵੀਰਾਂ ਨਾਲ ਵੀ ਬਹੁਤ ਨਾਰਾਜ਼ਗੀ ਹੈ ਇਸ ਗੱਲ ਦੀ ਵੀ ਯਾਰ ਜਦੋਂ ਤੁਸੀਂ ਨਾ ਡਿਊਟੀ ਖਤਮ ਹੁੰਦੀ ਤੁਹਾਡੀ 2 ਜਾਂ 4 ਮੈਚ ਬੋਲ ਕੇ, ਉਸ ਤੋਂ ਬਾਹਰ ਨਾ ਗਰਾਊਂਡ ਦੇ ਬਾਹਰਲੇ ਪਾਸੇ ਜਿੱਥੇ ਪਲੇਅਰ ਖੜ੍ਹੇ ਹੁੰਦੇ ਆ, ਗੱਡੀਆਂ ਉਹਨਾਂ ਦੀਆਂ ਜਾਂ ਤਿਆਰ ਹੁੰਦੇ ਆ, ਉੱਥੇ ਜ਼ਰੂਰ ਜਾਇਆ ਕਰੋ। ਕੁਛ ਪਲੇਅਰ ਮੇਰੇ ਵੀਰ ਕਮੈਂਟੇਟਰ ਜਾਂਦੇ ਆ, ਜਿਹੜੇ ਸੀਨੀਅਰ ਆ ਨਾ ਸਾਰੇ, ਉਹ ਮਿਲਦੇ ਆ ਪਲੇਅਰਾਂ ਨੂੰ। ਉਹ ਯਾਰ ਜਿਹੜੀਆਂ ਬਾਹਰ ਗੱਲਾਂ ਪਲੇਅਰਾਂ ਨਾਲ ਹੁੰਦੀਆਂ, ਉਹ ਜਾ ਕੇ ਗਰਾਊਂਡ 'ਚ ਜ਼ਰੂਰ ਬੋਲਿਆ ਕਰੋ। ਹਰੇਕ ਕਮੇਟੀ ਦਾ, ਹਰੇਕ ਪਲੇਅਰਾਂ ਦਾ ਪਤਾ ਲੱਗਣਾ ਚਾਹੀਦਾ ਕਮੇਟੀਆਂ ਵਾਲਿਆਂ ਨੂੰ ਵੀ, ਪਬਲਿਕ ਨੂੰ ਵੀ ਯਾਰ ਵੀ ਪਲੇਅਰਾਂ ਦੇ ਦੁੱਖ ਤਕਲੀਫਾਂ ਕਿੰਨੀਆਂ ਅਤੇ ਜਾਂ ਪਲੇਅਰ ਕਿਸ ਤਰ੍ਹਾਂ ਰਹਿੰਦੇ, ਕਿਸ ਤਰ੍ਹਾਂ ਵਿਚਰਦੇ, ਕਿਸ ਤਰ੍ਹਾਂ ਦੀ ਖਾਦ ਖੁਰਾਕ ਪੂਰੀ ਕਰਦੇ ਆ। ਇੰਨਾ ਸ਼ੋਸ਼ਣ ਨਾ ਹੋਣ ਦਿਆ ਕਰੀਏ। ਸਿਰਫ ਆਪਾਂ ਨਾ ਆਪਦੇ 'ਤੇ ਨਾ ਇਹ ਮਕਸਦ ਰੱਖਿਆ ਕਰੀਏ ਯਾਰ ਵੀ ਆਪਾਂ ਬੋਲੀ ਜਾਂਦੇ ਬਾਈ ਫਲਾਨਾ ਸਿੰਘ ਬਾਈ ਜੀ ਮੈਨੂੰ 7 ਸਾਲ ਪਹਿਲਾਂ ਮਿਲਿਆ ਸੀ, ਉਦੋਂ ਮੈਂ ਨਿੱਕਾ ਜਿਹਾ ਸੀ ਅਤੇ ਅੱਜ ਮੈਂ ਇੱਥੇ ਫੇਰ ਆ ਗਿਆ। ਉਹ ਯਾਰ ਇੱਦਾਂ ਨਾ ਕਰਿਆ ਕਰੋ, ਕਮੈਂਟਰੀ 'ਚ ਧਿਆਨ ਆ ਜਿਹੜੀਆਂ ਆਪਾਂ ਗੱਲਾਂ। ਅੱਜ ਇੱਕ ਮੇਰਾ ਵੀਰ, ਮੈਂ ਹੁਣ ਦੇਖਿਆ ਮੈਚ, ਲਾਸਟ ਫਾਈਨਲ ਮੈਚ ਹੋਇਆ, ਉੱਥੇ ਆਪਣਾ ਮੁੰਡਾ ਵੀ ਖੇਡਦਾ ਫੂਲਾ ਪਿੰਡ ਦੀ ਟੀਮ 'ਚ।
ਉਹ ਮੈਨੂੰ ਨਹੀਂ ਪਤਾ ਵੀ ਕਿਹੜਾ ਬਾਈ ਸੀਗਾ, ਚਲੋ ਮੈਂ ਨਾਂ ਤਾਂ ਮੈਨੂੰ ਪਤਾ ਨਹੀਂ, ਜੇ ਮੈਂ ਪਤਾ ਹੁੰਦਾ ਤਾਂ ਲੈ ਵੀ ਦੇਣਾ ਸੀ, ਆਪਾਂ ਨੂੰ ਕੋਈ ਝੇਫ ਨਹੀਂ ਹੈਗੀ, ਹੈ ਨਾ, ਵੀ ਆਪਾਂ ਤਾਂ ਜੋ ਗੱਲ ਆ ਸਪਸ਼ਟ ਕਹਿੰਦੇ ਹਾਂ। ਉਹ ਮਗਰੋਂ ਉਹਨੇ ਆਵਾਜ਼ ਦਿੱਤੀ ਵੀ ਬਾਈ 28 ਫਸਟ ਅਤੇ ਦੁਤਾਲ ਸੈਕਿੰਡ, ਚਲੋ ਸੈਕਿੰਡ ਫਸਟ ਜੋ ਵੀ ਹੈਗਾ। ਅਤੇ ਜੋਤਾ ਮਹਿਮਦ ਵਾਲੀਆ ਬਾਈ 9 ਕਬੱਡੀਆਂ ਸ਼ਾਇਦ ਬੋਲਿਆ ਉਹ, 9 ਕਬੱਡੀਆਂ ਪਾ ਕੇ 9 ਫਸਟ। ਜੱਗਾ ਅਲਗੋਂ ਵਾਲੇ ਦੇ 7 ਟੱਚ ਅਤੇ 7 ਜੱਫੇ। ਉਹ ਬਾਈ ਜੇ ਤੇਰੀ ਨਿਗਾਹ ਮੈਚ ਦੇ ਵਿੱਚ ਹੋਵੇ ਨਾ, ਕੱਲੀ ਕੱਲੀ ਤੁਸੀਂ ਕਬੱਡੀ ਵੀ ਵੇਖ ਲੈਣੀ ਹੈ, ਕਿੰਨੇ ਸੈਕਿੰਡ 'ਚ ਮੁੜਿਆ, ਕਿੰਨੀਆਂ ਪਾਈਆਂ, ਕਿੰਨੇ ਜੱਫੇ ਲਾਏ ਰੇਡਰ ਨੂੰ, ਕਿੰਨੇ ਜੱਫੇ ਲੱਗੇ, ਜਾਫੀ ਨੇ ਕਿੰਨੇ ਟੱਚ ਲਏ ਅਤੇ ਕਿੰਨੇ ਜੱਫੇ ਲੱਗੇ। ਉਹ 7 ਟੱਚ ਬੋਲ ਕੇ ਅਤੇ 7 ਜੱਫੇ ਕਹੀ ਜਾਂਦਾ ਮੇਰਾ ਬਾਈ। ਉਹ ਭਰਾਵਾ ਵੇਖ ਲੈ, ਜੱਫੇ ਉਹਨੇ 3 ਲਾਏ, 7 ਟੱਚ ਆ ਲੈ ਕੇ, ਠੀਕ ਹੈ ਨਾ। ਉਹ ਨਾ ਥੋੜ੍ਹਾ ਜਿਹਾ ਸੰਕੋਚ ਕਰੋ ਮੇਰੇ ਬਾਈ। ਅਤੇ ਇੱਕ ਮੇਰੇ ਪੁਆਇੰਟ ਲਿਖਣ ਵਾਲੇ ਵੀਰ ਆ, ਉੱਥੇ ਬਾਬਾ ਜੀ ਸੀ ਅੱਜ ਆਪਣੇ, ਬਹੁਤ ਰਿਸਪੈਕਟਡ ਆ, ਅਤੇ ਉਹਨਾਂ ਨੂੰ ਆਪਾਂ ਇੱਧਰ ਆਪਣੇ ਸੀ ਆਪਦੇ ਏਰੀਏ 'ਚ ਪਹਿਲੀ ਵਾਰੀ ਸੀ ਲੈ ਕੇ ਆਏ ਇਹ ਤੋਂ 5-6 ਸਾਲ ਪਹਿਲਾਂ। ਅਤੇ ਚਲੋ ਵਧੀਆ ਉਹਨਾਂ ਦਾ ਕੰਮ ਕਾਰ ਆ, ਵਧੀਆ ਇਮਾਨਦਾਰੀ ਨਾਲ ਪੁਆਇੰਟ ਬਹੁਤ ਸੋਹਣੇ ਲਿਖਦੇ ਆ। ਉਹ ਨਾ ਅੱਧਿਓਂ ਜ਼ਿਆਦਾ ਟੂਰਨਾਮੈਂਟ ਦੀ ਜਿਹੜੇ ਪੁਆਇੰਟ ਲਿਖਦੇ ਮੇਰੇ ਬਾਈ, ਉਹ ਪ੍ਰਧਾਨਗੀ ਕਰਨ ਲੱਗ ਜਾਂਦੇ ਆ। ਉੱਥੇ ਕੀ ਹੁੰਦਾ, ਨਹੀਂ ਜੀ ਸਾਨੂੰ ਕਮੇਟੀ ਵਾਲਿਆਂ ਨੇ ਕਹਿ ਤਾ 5 ਕਬੱਡੀਆਂ ਦੇਣੀਆਂ। ਉਹ ਯਾਰ ਵੀ ਜਦੋਂ ਦੋਨੇ ਟੀਮਾਂ ਸਹਿਮਤ ਆ, ਉਹ ਕਹਿੰਦੀਆਂ 10 ਤਾਂ ਕਬੱਡੀਆਂ ਦਿਓ ਸਾਨੂੰ, ਅਸੀਂ ਇੰਨੀ ਵਾਟ ਆਏ ਹਾਂ, ਖਰਚਾ ਕਰਕੇ ਆਏ ਹਾਂ, ਖੇਡਣਾ ਅਸੀਂ, ਕੋਈ 10 ਕਬੱਡੀਆਂ ਦਿਓ, ਅਸੀਂ ਫੇਰ ਹੀ ਖੇਡਾਂਗੇ। ਅਤੇ ਨਹੀਂ ਜੀ ਅਸੀਂ ਤਾਂ 5 ਦੇਣੀਆਂ। ਉੱਥੇ ਅੱਜ ਬਾਬਾ ਜੀ ਨਾਲ ਗੱਲ ਇਹ ਹੋਈ, ਕਹਿੰਦਾ 5:30 ਅਤੇ 6 ਚੱਲਦੇ ਆ, ਪਹਿਲਾ ਮੈਚ ਸੀ ਸਾਡਾ, ਅਤੇ ਤੁਹਾਨੂੰ 7:30 ਅਤੇ 8 ਦੇ ਦਿੰਦੇ ਹਾਂ, ਅਤੇ ਪਰ ਬਾਹਰ ਨਾ ਦੱਸਿਓ। ਮੈਂ ਉਹਨੂੰ ਅੱਗੋਂ ਇਹ ਵੀ ਮੋੜ ਕੇ ਜਵਾਬ ਕੀਤਾ, ਮੈਂ ਕਿਹਾ ਬਾਬਾ ਜੀ ਬਾਹਰ ਤਾਂ ਤਾਂ ਦੱਸਿਆ ਹੋਵੇ ਜੇ ਅਸੀਂ ਕੋਈ ਗੰਢੇ, ਕੋਈ ਸਬਜ਼ੀ, ਕੋਈ ਹੋਰ ਚੀਜ਼ ਖਰੀਦਣੀ ਹੋਵੇ ਤਾਂ ਤੁਸੀਂ ਸਾਨੂੰ ਸਸਤੀ ਦੇ ਤੀ ਅਤੇ ਅਗਾਂਹ ਦੂਜਿਆਂ ਨੂੰ ਤੁਸੀਂ ਮਹਿੰਗੀ ਲਾਉਂਦੇ ਆ। ਯਾਰ ਵੀ ਇੱਦਾਂ ਕਾਹਤੋਂ ਤੁਸੀਂ ਵਿਤਕਰਾ ਕਰਦੇ ਹੋ? ਜੇ ਤੁਸੀਂ 10 ਕਬੱਡੀਆਂ ਤਾਂ ਦਿਓ ਨਾ, ਇੱਦਾਂ ਨਾ ਕਰਿਆ ਕਰੋ। ਜੇ ਤੁਹਾਨੂੰ ਕਿਸੇ ਨੇ ਪੈਨਸਲ ਜਾਂ ਫੜਾ ਤੀ, ਤੁਹਾਡੀ ਜ਼ਿੰਮੇਵਾਰੀ ਲਾ ਤੀ, ਜੇ ਕੋਈ ਕਮੇਟੀ ਵਾਲਿਆਂ ਨੂੰ ਨਹੀਂ ਵੀ ਪਤਾ ਲੱਗਦਾ ਤਾਂ ਉਹਨਾਂ ਨੂੰ ਕਹੋ ਬਾਈ ਯਾਰ ਵੀ ਕੋਈ ਗੱਲ ਨਹੀਂ, ਮੈਚ ਵਧੀਆ ਆਪਣੇ ਟਾਈਮ ਨਾਲ ਨਿਬੜ ਜਾਣੇ, 8 ਵਜੇ ਤੱਕ 9 ਵਜੇ ਤੱਕ ਕੋਈ ਹਨੇਰਾ ਨਹੀਂ ਹੁੰਦਾ, ਵਧੀਆ ਹੋ ਜਾਣੇ ਆ। ਜਿੱਥੇ ਆਪਾਂ ਉੱਥੇ ਗੱਲਾਂ ਕਰਦੇ ਹਾਂ, ਕਮੈਂਟਰੀ ਹੋਰ ਬਾਹਲਾ ਕੁਛ ਕਰਦੇ ਹਾਂ, ਵੀ ਉਹਦੇ ਵਿੱਚੋਂ ਬੰਦ ਕਰਾ ਲਓ, ਉਹ ਨਾ ਕਰਾਓ, ਕਬੱਡੀ ਕਰਾ ਲਓ ਇਕੱਲੀ, ਜੇ ਆਪਾਂ ਕਬੱਡੀ ਕਰਾਉਣੀ ਆ ਤਾਂ। ਉੱਥੇ ਕੀ ਹੁੰਦਾ, 1 ਵਜੇ ਟੀਮਾਂ ਅੱਜ ਤਕਰੀਬਨ ਮੇਰੇ ਹਿਸਾਬ ਨਾਲ ਅਸੀਂ ਉੱਥੇ 1:15 ਪਹੁੰਚ ਗਏ ਆਪਣੀ ਟੀਮ, ਅਤੇ 1 ਵਜੇ ਟਾਈਆਂ ਨੂੰ, 1 ਵਜੇ ਨੂੰ ਟਾਈਆਂ ਕੱਢੀਆਂ ਹੋਣ ਅਤੇ ਬੰਦ ਕਰ ਦਿਓ ਪਹਿਲੀਆਂ ਐਂਟਰੀਆਂ, ਹੱਦ 1 ਵਜੇ ਰੱਖੋ, ਜਿੰਨੀਆਂ ਟੀਮਾਂ ਆਉਂਦੀਆਂ ਉਹਨਾਂ ਨੂੰ ਖੜ੍ਹਾ ਦਿਓ, ਟਾਈਮ ਆਪੇ ਆਪਣੇ ਕੋਲੇ ਵਾਧੂ ਰਹਿ ਜਾਣਾ, ਠੀਕ ਹੈ ਨਾ। ਅਤੇ ਮੇਰੇ ਵੀਰ ਕਮੈਂਟੇਟਰ ਵੀ ਜ਼ਰੂਰ ਇਹ ਸੁਣਨ, ਤੇ ਕਮੇਟੀਆਂ ਵਾਲੇ ਵੀ ਗੌਰ ਕਰਨ ਯਾਰ ਵੀ ਸ਼ੋਸ਼ਣ ਨਾ ਕਰਿਆ ਕਰੋ ਪਲੇਅਰਾਂ ਦਾ। ਗਾਂਹ ਜਿੰਨੇ ਟੂਰਨਾਮੈਂਟ ਆਉਣੇ ਆ ਜਾਂ ਜਿਨ੍ਹਾਂ ਨੇ ਕਰਾਉਣੇ ਆ, ਮੇਰੇ ਬਾਈ, ਇੰਨਾ ਕੁ ਤਾਂ ਹੋਵੇ, ਜੇ ਤੁਸੀਂ ਕਿਰਾਇਆ ਨਹੀਂ ਦੇ ਸਕਦੇ ਪੱਲਿਓਂ ਕੁਛ, ਤੇ ਜਿਹੜੇ ਪਲੇਅਰਾਂ ਤੋਂ ਤੁਸੀਂ 500-500 ਲੈਂਦੇ ਆ, 700-700, ਉਹ ਨਾ ਲਓ, ਉਹ ਉਹਨਾਂ ਦਾ ਵਾਪਸ ਕਰ ਦਿਆ ਕਰੋ ਤਾਂ ਕਿ ਉਹਨਾਂ ਨੂੰ ਵਿਚਾਰਿਆਂ ਨੂੰ ਘਰੋਂ ਗਾਲਾਂ ਨਾ ਪੈਣ। ਹਰੇਕ ਕੋਈ ਬਿਰਲੇ ਟਾਟੇ ਦੇ ਘਰੇ ਨਹੀਂ ਜੰਮਿਆ। ਜਿੰਨੇ ਵੀ ਪਲੇਅਰ ਆ, ਉਹ ਸਾਰੇ ਨੋਰਮਲ ਘਰਾਂ ਤੋਂ ਆ। ਇਹੋ ਜਿਹੀਆਂ ਟੀਮਾਂ ਬਣੀਆਂ ਹੁਣ ਨਾ, ਜਿਹੜੀਆਂ ਇਹੋ ਜਿਹੇ ਟੂਰਨਾਮੈਂਟ ਤੇ ਟੀਮਾਂ ਬਣਾਉਂਦੇ ਨਹੀਂ ਡਰਦੇ, ਕਹਿੰਦੇ ਬਾਈ 2-2 3-3 ਹਜ਼ਾਰ ਖਰਚਾ ਆ ਜਾਂਦਾ ਤੇ ਦੇਈਏ ਕਿੱਥੋਂ? ਮਾੜਾ ਜਿਹਾ ਸੋਚਿਆ ਕਰੋ ਯਾਰ, ਜੇ ਕਮੇਟੀਆਂ ਆਪਾਂ ਟੂਰਨਾਮੈਂਟ ਕਰਾਉਣੇ ਆ ਤੇ ਥੋੜ੍ਹਾ ਘਣਾ ਆਪਾਂ ਪੱਲਿਓਂ ਲਾ ਲਿਆ ਕਰੀਏ। ਇਕੱਲੀ ਫੋਕੀ ਵਾਹ ਵਾਹ 'ਚ ਨਾ ਵੀ ਆਪਾਂ ਜੀ ਟੀ-ਸ਼ਰਟਾਂ ਪਾ ਲਈਆਂ ਜੀ, ਇੱਕੋ ਜਿਹੀਆਂ ਡਰੈਸਾਂ ਬਣਾ ਲਈਆਂ ਟੂਰਨਾਮੈਂਟ ਕਰਾਉਣ ਵਾਲਿਆਂ ਨੇ, ਬੱਲੇ ਵੀ ਬੱਲੇ। ਅਸੀਂ ਅੱਜ ਉੱਥੇ ਹਾਲਾਂਕਿ ਕਹਿ ਸਕਦੇ ਸੀ, ਸਾਡਾ ਪਲੇਅਰ ਉਹਨਾਂ 'ਚ ਖੇਡਦਾ ਸੀ ਪਿੰਡ ਦਾ, ਫੂਲਾ ਖੇਡਦਾ ਸੀ, ਅਸੀਂ ਕਹਿ ਵੀ ਸਕਦੇ ਸੀ ਉਹਨਾਂ ਨੂੰ ਵੀ ਯਾਰ ਸਾਨੂੰ ਕਿਰਾਇਆ ਦਵਾਓ, ਪਰ ਅਸੀਂ ਇਕੱਲੇ ਸਾਡਾ ਦੀਪੇ ਨਾਲ ਵੀ ਗਿਲਾ, ਅਸੀਂ ਦੀਪੇ ਨੂੰ ਕਿਹਾ ਸੀਗਾ ਯਾਰ ਵੀ ਐਂਟਰੀ ਫੀਸ ਤਾਂ ਵਾਪਸ ਨਹੀਂ ਕਰਦੇ ਤੇਰੇ ਬੰਦੇ ਤੇ ਕਰਾ। ਉਹ ਕਹਿੰਦਾ ਬਈ ਯਾਰ ਨਾ ਉਹ ਕਿਰਾਇਆ ਦਿੰਦੇ ਕਿ ਨਾ ਐਂਟਰੀ ਫੀਸ ਦਿੰਦੇ ਆ, ਯਾਰ ਮਾੜੀ ਗੱਲ ਹੈ। ਠੀਕ ਹੈ ਨਾ? ਮੇਰੀ ਕਮੈਂਟੇਟਰ ਵੀਰਾਂ ਨੂੰ ਵੀ ਬੇਨਤੀ ਆ, ਬਾਕੀ ਜਿੰਨੇ ਪਲੇਅਰ ਵੀਰ ਆ, ਜੇ ਉਹਨਾਂ ਨੂੰ ਆਪਣੀਆਂ ਜੋ ਗੱਲਾਂ ਮਾੜੀਆਂ ਚੰਗੀਆਂ ਕੀਤੀਆਂ, ਜੇ ਉਹਨਾਂ ਨੂੰ ਵਧੀਆ ਲੱਗੀਆਂ ਤੇ ਤੁਸੀਂ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਜਿੰਨੇ ਕਮੈਂਟੇਟਰ ਵੀਰ ਆ ਉਹਨਾਂ ਤੱਕ ਪਹੁੰਚਣ, ਜਾਂ ਜਿਹੜੀਆਂ ਹੋਰ ਕਮੇਟੀਆਂ ਟੂਰਨਾਮੈਂਟ ਕਰਾਉਣਾ ਚਾਹੁੰਦੀਆਂ ਉਹਨਾਂ ਤੱਕ ਵੀ ਪਹੁੰਚਣ। ਯਾਰ ਸ਼ੋਸ਼ਣ ਨਾ ਕਰਿਆ ਕਰੋ। ਜੇ ਆਪਾਂ ਨਵੇਂ ਪਲੇਅਰ ਉਠਾਉਣੇ ਆ, ਜ਼ੀਰੋ ਲੈਵਲ ਤੋਂ ਆਪਣੀ ਕਬੱਡੀ ਸ਼ੁਰੂ ਹੋਈ ਆ ਕਰੋਨਾ ਕਰਕੇ, ਇਹਨੂੰ ਆਪਾਂ ਤਾਂਹ ਚੱਕਣਾ ਤੇ ਨਵੇਂ ਪਲੇਅਰ ਜੇ ਲਿਆਉਣੇ ਆ ਨਾ, ਤੇ ਘੱਟ ਤੋਂ ਘੱਟ ਐਂਟਰੀਆਂ ਤਾਂ ਜ਼ਰੂਰ ਉਹਨਾਂ ਦੀਆਂ ਵਾਪਸ ਕਰਿਆ ਕਰੀਏ। ਨਾਮ ਤਾਂ ਜਿੰਨਾ ਮਰਜ਼ੀ ਰੱਖੋ, ਕੋਈ ਚੱਕਰ, ਉਹ ਆਪਾਂ ਆਪਦੀ ਜੇਬ ਵੇਖ ਕੇ ਰੱਖਣਾ। ਇਹ ਨਹੀਂ ਹੈਗਾ ਵੀ ਆਪਣੇ ਕੋਲੇ 50 ਟੀਮਾਂ ਆਈਆਂ, 500-500 ਐਂਟਰੀ ਲਈ, 25,000 ਦਾ ਉਹ ਹੋ ਗਿਆ, 20-25 ਹੋਰ ਇਕੱਠਾ ਦੋ ਬੰਦਿਆਂ ਨੇ ਪਾ ਦਿੱਤਾ, ਚਲੋ ਜੀ ਟੂਰਨਾਮੈਂਟ ਕਰਾ ਲਓ। ਉੱਥੇ ਨਾ ਸੋਚੋ ਮਾੜਾ ਜਿਹਾ ਮੇਰਾ ਬਾਈ। ਤੇ ਇਹ ਗਿਲੇ ਸ਼ਿਕਵੇ ਸੀ। ਬਾਕੀ ਕਮੈਂਟੇਟਰਾਂ ਨੂੰ ਮੈਂ ਫੇਰ ਦੁਬਾਰਾ ਵੀਰਾਂ ਨੂੰ ਕਹਿੰਦਾ, ਹੱਥ ਜੋੜ ਕੇ ਬੇਨਤੀ ਕਰਦਾ ਵੀ ਬਾਈ ਯਾਰ, ਜਦੋਂ ਮੈਚ ਬੋਲ ਕੇ ਹਟਦੇ ਹੁੰਦੇ ਆ ਨਾ, ਅੱਧਾ ਘੰਟਾ 10 ਮਿੰਟ ਜਦੋਂ ਫ੍ਰੀ ਹੁੰਦੇ ਆ, ਉਦੋਂ ਪਲੇਅਰਾਂ ਦੀਆਂ ਮੁਸ਼ਕਲਾਂ ਸੁਣਿਆ ਕਰੋ ਬਾਹਰ ਜਾ ਕੇ ਵੀ ਕੀ ਕੀ ਉਹਨਾਂ ਨੂੰ ਪ੍ਰੋਬਲਮ ਆਉਂਦੀਆਂ, ਕਿਹੜੀਆਂ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਦੇ ਆ, ਉਹ ਲੋਕਾਂ ਦੇ ਸਾਹਮਣੇ ਰੱਖਿਆ ਕਰੋ ਮਾਈਕ 'ਚ। ਸੱਚ ਬੋਲਣ ਦੀ ਹਿੰਮਤ ਰੱਖੋ ਯਾਰ ਮਾੜੀ ਜਿਹੀ। ਇਹ ਨਾ ਹੋਵੇ ਵੀ ਅੱਜ ਮੇਰੇ ਟੂਰਨਾਮੈਂਟ 'ਤੇ ਆਏ ਵੀ ਮੇਰੀ ਬੱਲੇ ਬੱਲੇ, ਕੱਲ੍ਹ ਨੂੰ ਦੂਜੇ ਟੂਰਨਾਮੈਂਟ 'ਤੇ ਚਲੇ ਗਏ ਉਹਦੀ ਬੱਲੇ ਬੱਲੇ, ਇੱਦਾਂ ਨਾ ਕਰਿਆ ਕਰੋ ਯਾਰ। ਜਿੰਨੀਆਂ ਵੀ ਤੁਸੀਂ ਗੱਲਾਂ ਕਰਦੇ ਆ, ਠੀਕ ਆ, ਝੂਠ ਕਮੈਂਟਰੀ 'ਚ ਬਹੁਤ ਬੋਲਣੇ ਪੈਂਦੇ, ਮਜਬੂਰੀ ਆ ਤੁਹਾਡੀ, ਪਰ ਪਲੇਅਰਾਂ ਦਾ ਵੀ ਕੁਛ ਨਾ ਪੱਖ ਜ਼ਰੂਰ ਰੱਖਿਆ ਕਰੋ ਉੱਥੇ। ਆਪਾਂ ਹੁਣ ਉੱਥੇ ਬੋਲੀ ਜਾਂਦੇ ਬਾਈ ਯਾਰ ਵੀ ਪਲੇਅਰ ਆਉਂਦੇ ਨਹੀਂ, ਕਾਹਤੋਂ ਨਹੀਂ ਆਉਂਦੇ? ਉਹ ਇੱਕ ਕਮੈਂਟੇਟਰ ਮੇਰਾ ਵੀਰ ਆ ਯਾਰ, ਮੈਂ ਨਾ ਮੁੜ ਕੇ ਸੱਚ ਬੋਲਣ ਲੱਗ ਗਿਆ ਅੱਜ ਉੱਥੇ, ਮੈਨੂੰ ਨਹੀਂ ਉਹ ਨਾਂ ਨਹੀਂ ਪਤਾ ਉਹਦਾ, ਤੇ ਮੁੜ ਕੇ ਪਲੇਅਰਾਂ ਨੇ ਗੁੱਸਾ ਕਰਨਾ ਯਾਰ ਬਾਈ ਵੀ ਤੁਸੀਂ ਐਂ ਕੈਸ ਕਰਕੇ ਨਹੀਂ ਆਉਂਦੇ, ਤੇ ਮੈਂ ਤਾਂ ਨਹੀਂ ਬੋਲਦਾ। ਉਹ ਭੜੂਆ ਤੂੰ ਇਹੋ ਜਿਹੀਆਂ ਗੱਲਾਂ ਤਾਂ ਬੋਲੀ ਜਾਂਦਾ ਤੇ ਪਲੇਅਰਾਂ ਦੀਆਂ ਉਹ ਗੱਲਾਂ ਵੀ ਸੁਣ ਲੈ ਨਾ ਜਾ ਕੇ ਵੀ ਜਿਹੜੇ ਪਲੇਅਰ ਤਕਲੀਫ ਉਹ ਨਹੀਂ ਤੁਹਾਨੂੰ ਮੂੰਹ ਚੋਂ ਨਿਕਲਦੀ।
ਠੀਕ ਹੈ ਨਾ? ਸਾਰੇ ਕਮੈਂਟੇਟਰ ਮੇਰੇ ਵੀਰਾਂ ਨੂੰ ਨਹੀਂ ਮੈਂ ਕਹਿੰਦਾ, ਕੁਛ ਕੁ ਕਮੈਂਟੇਟਰ ਹੈਗੇ ਆ ਜਿਹੜੇ ਵਧੀਆ ਪਲੇਅਰਾਂ ਨਾਲ ਵਿਚਰਦੇ ਆ ਬਾਹਰ, ਉਹਨਾਂ ਦੀਆਂ ਦੁੱਖ ਤਕਲੀਫਾਂ ਉੱਥੇ ਬੋਲਣ ਦਾ ਉਹ ਜੁਰਤ ਰੱਖਦੇ ਆ, ਮਾਈਕ 'ਚ ਸੱਚ ਬੋਲਦੇ ਆ। ਤੇ ਉਹਨਾਂ ਨੂੰ ਸੱਚ ਬੋਲਣ ਦਾ ਖਮਿਆਜਾ ਭੁਗਤਣਾ ਵੀ ਪੈਂਦਾ ਪਲੇਅਰਾਂ ਨੂੰ, ਕਮੈਂਟੇਟਰਾਂ ਨੂੰ, ਸੌਰੀ। ਤੇ ਪਲੇਅਰ ਵੀ ਉਹਨਾਂ ਨਾਲ ਖੜ੍ਹਦੇ ਆ। ਇਸ ਕਰਕੇ ਵੀਰੇ ਟੂਰਨਾਮੈਂਟ ਕਮੇਟੀਆਂ ਨੂੰ ਬੇਨਤੀ ਆ ਦੁਬਾਰਾ ਮੇਰੀ ਫੇਰ ਹੱਥ ਜੋੜ ਕੇ ਵੀ ਯਾਰ ਜੇ ਹੁਣ ਆਉਣ ਵਾਲੀਆਂ ਜਿੰਨੇ ਵੀ ਟੂਰਨਾਮੈਂਟ ਹੋਣੇ ਆ, ਪਲੀਜ਼ ਯਾਰ ਵੀ ਤੁਸੀਂ ਜਿੰਨੀਆਂ ਵੀ ਐਂਟਰੀ ਫੀਸਾਂ ਦੀਆਂ ਇਕੱਠੀਆਂ ਕੀਤੀਆਂ ਹੁੰਦੀਆਂ, ਉਹਨਾਂ ਦੇ ਪਲੇਅਰਾਂ ਦੇ ਪੈਸੇ ਵਾਪਸ ਕਰ ਦਿਆ ਕਰੋ ਯਾਰ, ਉਹਨਾਂ ਤੋਂ ਨਾ ਲਿਆ ਕਰੋ। ਪਲੇਅਰ ਨਾਲ 100-100 ਰੁਪਈਆ ਇਕੱਠਾ ਕਰਕੇ ਐਂਟਰੀ ਫੀਸ ਕਰਾਉਂਦੇ ਆ, ਟੀਮ ਐਂਟਰ ਕਰਾਉਂਦੇ ਉੱਥੇ। ਬਹੁਤ ਮੁਸ਼ਕਲ ਨਾਲ ਪੈਸੇ ਮਿਲਦੇ ਘਰਾਂ ਤੋਂ ਪਲੇਅਰਾਂ ਨੂੰ। ਤੇ ਇਹੀ ਵੀਰੇ ਆਪਾਂ ਕੋਈ ਗੱਲਾਂ ਸੀਗੀਆਂ ਜਿਹੜੀਆਂ ਦੋ ਚਾਰ ਕਰਨੀਆਂ ਸੀ, ਹੋਰ ਆਪਾਂ ਕਦੇ ਲਾਈਵ ਨਹੀਂ ਹੋਏ, ਕਦੇ ਬੋਲੇ ਨਹੀਂ। ਤੇ ਬਾਕੀ ਜੇ ਕਿਸੇ ਨੂੰ ਮੇਰੀ ਗੱਲ ਦਾ ਕੋਈ ਗੁੱਸਾ ਲੱਗਿਆ ਹੋਵੇ ਤਾਂ ਸੌਰੀ ਆ। ਤੇ ਬਾਕੀ ਜਿੰਨੇ ਮੇਰੇ ਵੀਰ ਵੇਖਣ, ਇਹ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ। ਪਹਿਲੀ ਵਾਰੀ ਆਪਾਂ ਲਾਈਵ ਹੋ ਕੇ ਵੀਡੀਓ ਬੋਲੇ ਆ, ਉਹ ਵੀ ਅੱਜ ਯਾਰ ਮਹਿਸੂਸ ਹੋਇਆ। ਚਲੋ ਅਸੀਂ ਤਾਂ ਹਾਰ ਗਏ, ਆ ਗਏ। ਉਹ ਪਲੇਅਰ ਅਸੀਂ ਜਿਹੜੇ ਸਾਨੂੰ ਹਰੇ 1:30 ਵਜੇ, 1 ਵਜੇ, ਉਹ ਵਿਚਾਰੇ ਅਸੀਂ ਨਹਾ ਕੇ ਉੱਥੇ ਆ ਵੀ ਗਏ, ਉਹ ਹਜੇ ਵੀ ਵਿਚਾਰੇ ਉੱਥੇ ਟਰਾਲੀ ਕੋਲੇ ਖੜ੍ਹੇ ਸੀ, ਬਾਈ ਯਾਰ ਅਸੀਂ ਇੰਨੀ ਦੂਰੋਂ ਆਏ ਹਾਂ ਤੇ ਸਾਨੂੰ ਐਂਟਰੀ ਫੀਸ ਤਾਂ ਦਿਓ। ਉਦੋਂ ਸਾਨੂੰ ਮਹਿਸੂਸ ਹੋਇਆ ਯਾਰ ਵੀ ਵਾਕਿਆ ਸ਼ੋਸ਼ਣ ਹੁੰਦਾ ਪਲੇਅਰਾਂ ਦਾ ਬਹੁਤ ਜ਼ਿਆਦਾ। ਤੇ ਇਹ ਮੇਰੀਆਂ ਗੱਲਾਂ ਯਾਰ ਸ਼ੇਅਰ ਕਰਿਓ ਜੇ ਤੁਹਾਨੂੰ ਵਧੀਆ ਲੱਗੀਆਂ, ਜੇ ਨਹੀਂ ਵਧੀਆ ਲੱਗੀਆਂ ਤੇ ਚਲੋ ਆਪਦੇ ਤੁਸੀਂ ਗਾਲਾਂ ਵੀ ਕੱਢ ਸਕਦੇ ਆ, ਕੋਈ ਚੱਕਰ ਨਹੀਂ, ਠੀਕ ਹੈ ਨਾ, ਸਿਰ ਮੱਥੇ ਆਪਾਂ ਨੂੰ। ਤੇ ਬਾਕੀ ਜੇ ਕਿਸੇ ਕਮੈਂਟੇਟਰ ਨੂੰ ਜਾਂ ਕਿਸੇ ਪੁਆਇੰਟ ਲਿਖਣ ਵਾਲੇ ਨੂੰ ਜਾਂ ਕਿਸੇ ਰੈਫਰੀ ਵੀਰ ਨੂੰ ਕੋਈ ਗਿਲਾ ਸ਼ਿਕਵਾ ਹੋਵੇ ਵੀ ਜਾਂ ਕੋਈ ਮੈਂ ਗਲਤ ਬੋਲਿਆ ਹੋਵਾਂ, ਤਾਂ ਮੇਰੇ ਨਾਲ ਕੰਟੈਕਟ ਕਰਕੇ ਬਈ ਫੋਨ 'ਤੇ ਆਪਾਂ ਨਾਲ ਜਦੋਂ ਮਰਜ਼ੀ ਗੱਲ ਸਾਂਝੀ ਕਰ ਸਕਦੇ ਹਾਂ। ਬਹਿ ਕੇ ਮਾਈਕ 'ਤੇ ਕਰਨੀ ਆਪਾਂ ਉਹ ਵੀ ਕਰ ਸਕਦੇ ਹਾਂ, ਆਪਾਂ ਜਵਾਬ ਵੀ ਦੇ ਸਕਦੇ, ਦੱਸ ਸਕਦੇ ਹਾਂ ਤੁਹਾਨੂੰ। ਤੇ ਜੇ ਆਪਾਂ ਗਲਤ ਬੋਲੇ ਹਾਂ ਤਾਂ ਸੌਰੀ। ਤੇ ਧੰਨਵਾਦ ਸਾਰਿਆਂ ਦਾ ਬਾਈ, ਸ਼ੇਅਰ ਕਰ ਦਿਓ ਵੱਧ ਤੋਂ ਵੱਧ।